ਕਿ Maharaja Ranjit Singh ਦਾ ਜਿਹੜਾ ਰਾਜ ਹੈ, ਉਹ Sikh Raj ਆ। ਨਹੀਂ, ਝੂਠ ਬੋਲਦੇ ਹੋ ਤੁਸੀਂ। ਗਰੀਬਾਂ ਦੇ ਨਾਲ Maharaja Ranjit Singh ਦੇ ਰਾਜ ਦੇ ਵਿੱਚ ਜਿਹੜੀਆਂ ਵਧੀਕੀਆਂ ਹੋਈਆਂ, ਉਹ Sikh Raj ਨਹੀਂ। ਦਿਮਾਗ 'ਚ ਰੱਖਿਓ, ਉਹ ਜੱਟਾਂ ਦਾ ਰਾਜ ਆ। ਸਾਨੂੰ ਰਾਜ ਚਾਹੀਦਾ ਆ ਬੰਦਾ ਸਿੰਘ ਬਹਾਦਰ ਜੀ ਦਾ। ਜਿਹੜੇ ਬਾਹਰੋਂ ਆਏ ਮੁਗਲ, ਮੁਗਲਾਂ ਤੋਂ ਜ਼ਮੀਨਾਂ ਖੋਹ ਕੇ ਕਿਹਨੂੰ ਦਿੱਤੀਆਂ? ਕਿਰਤੀ ਕਿਸਾਨਾਂ ਨੂੰ ਦਿੱਤੀਆਂ, ਜੱਟਾਂ ਨੂੰ ਨਹੀਂ ਦਿੱਤੀਆਂ। ਫਰੀਦਾ ਲੋੜੇ ਦਾਖ ਬਜੋਰੀਆਂ, ਕਿੱਕਰ ਬੀਜੇ ਜੱਟ। ਬੰਦਾ ਸਿੰਘ ਬਹਾਦਰ ਨੂੰ ਪਤਾ ਸੀ ਵੀ ਅੰਦਰ ਲਿਖਿਆ ਹੋਇਆ ਆ ਵੀ ਕੌਣ ਬਾਹਰੋਂ ਆਇਆ, ਕੌਣ ਅੰਦਰੋਂ ਆਇਆ, ਕੌਣ ਭਾਰਤ ਦਾ ਵਸਿੰਦਾ ਆ, ਕੌਣ ਆਦੀਵਾਸੀ ਲੋਕ ਆ, ਕੌਣ ਇੱਥੇ ਨਕਲੀ। ਨਕਲੀ, ਨਕਲੀ ਇਦਾਂ ਨਹੀਂ ਹੈਗਾ ਕਿ ਮਨੁੱਖ ਨਕਲੀ ਆ ਉਹ। ਨਹੀਂ, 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 ਨਹੀਂ। ਜਿਸ ਧਰਤੀ ਤੇ ਜੰਮੇ ਆ, ਕਿਹੜੀ ਜੜੀ ਬੂਟੀ ਬਾਹਰੋਂ ਆਈ ਆ, ਗੁਰੂ ਗ੍ਰੰਥ ਸਾਹਿਬ 'ਚ ਕੱਲੀ ਕੱਲੀ ਗੱਲ ਲਿਖੀ ਹੋਈ ਆ। ਤੁਸੀਂ ਕਹਿੰਦੇ Maharaja Ranjit Singh ਦਾ ਰਾਜ ਜਿਹੜਾ ਆ, ਉਹ ਦੁਬਾਰਾ ਫੇਰ ਆਊਗਾ। ਉੱਥੇ ਜੋ ਤੁਸੀਂ ਕਿਹਾ ਐਂਡ ਤੇ, ਮੈਨੂੰ ਹਾਸਾ ਬੜਾ ਆਇਆ ਤੁਹਾਡੀ ਗੱਲ ਤੋਂ। ਤੁਸੀਂ ਕਿਹਾ ਐਂਡ ਤੇ ਵੀ ਉਹ ਜੋ ਤੁਹਾਡਾ, ਜੋ ਮੇਰਾ ਉਹ ਤੁਹਾਡਾ, ਇਦਾਂ ਹੋ ਜਾਊਗੀ? ਜਿਹਦੀ ਤੁਸੀਂ ਨਿਖੇਧੀ ਕਰ ਰਹੇ ਹੋ, ਰਾਓ ਜੀ ਦੀ ਤੁਸੀਂ ਕਹਿ ਰਹੇ ਹੋ ਨਾ ਵੀ ਉਹਨੇ ਕੋਟੇ ਬਣਾ ਦਿੱਤੇ, ਹਨਾ, ਤੁਸੀਂ ਕਹਿ ਰਹੇ ਹੋ। ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਨੇ ਇੱਕ ਕਾਨੂੰਨ ਲਾਗੂ ਕੀਤਾ ਆ ਵੀ ਪੂਰੇ ਭਾਰਤ ਦੇ ਵਿੱਚ 17 ਖੇਤ ਤੋਂ ਵੱਧ, 17 ਖੱਤਿਆਂ ਤੋਂ ਵੱਧ ਕੋਈ ਜ਼ਮੀਨ ਨਹੀਂ ਰੱਖ ਸਕਦਾ। ਤੁਸੀਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਇੱਕ ਅਜਿਹੇ ਦੋਸ਼ ਉੱਤੇ ਗੱਲ ਕਰਨ ਆਏ ਹਾਂ ਜੋ ਇਤਿਹਾਸਕ ਤੱਥਾਂ ਨੂੰ ਮੋੜ ਕੇ Sikh Raj ਦੀ ਇੱਜ਼ਤ ਨੂੰ ਪੂਰੀ ਤਰ੍ਹਾਂ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਹੈ। ਦੋਸ਼ ਲਗਾਇਆ ਗਿਆ ਕਿ Maharaja Ranjit Singh ਨੇ ਦਲਿਤ ਭਾਈਚਾਰੇ ਦੀ ਜ਼ਮੀਨ ਜੱਟਾਂ ਨੂੰ ਦਿੱਤੀ। ਆਓ ਅਸੀਂ ਸਵਾਲ ਕਰੀਏ ਅਤੇ ਫਿਰ ਇਸ ਤੱਥਾਂ ਦੇ ਆਧਾਰ ਉੱਤੇ ਜਵਾਬ ਦਈਏ। ਮੇਰਾ ਸਵਾਲ ਹੈ ਕਿ ਤੁਹਾਡੇ ਕੋਲ ਕੋਈ ਇਤਿਹਾਸਿਕ ਦਸਤਾਵੇਜ਼ ਜਾਂ ਕੋਈ ਵੀ ਵਿਸ਼ਵਾਸ ਵਾਲਾ ਜਿਹੜਾ ਕੋਈ ਹਵਾਲਾ ਹੈ ਜੋ ਇਹ ਸਾਬਿਤ ਕਰ ਸਕੇ ਕਿ Maharaja Ranjit Singh ਨੇ ਦਲਿਤ ਭਾਈਚਾਰੇ ਦੀ ਜ਼ਮੀਨ ਖੋਹ ਕੇ ਜੱਟਾਂ ਨੂੰ ਦਿੱਤੀ ਸੀ? ਕਿਸ ਕਿਤਾਬ ਜਾਂ ਇਤਿਹਾਸਕਾਰ ਨੇ ਇਹ ਲਿਖਿਆ ਹੈ? ਸੱਚਾਈ ਇਹ ਹੈ ਕਿ Maharaja Ranjit Singh ਦਾ ਰਾਜ Sikh Raj ਸੀ, ਜੋ ਧਰਮ ਨਿਰਪੱਖਤਾ, ਨਿਆਂ ਅਤੇ ਸੱਭਿਆਚਾਰ ਸਨਮਾਨ ਦੇ ਅਸੂਲਾਂ ਤੇ ਚੱਲਦਾ ਸੀ। ਕੋਈ ਇਤਿਹਾਸਿਕ ਤੱਥ ਨਹੀਂ ਮਿਲਦਾ ਕਿ ਉਹਨਾਂ ਨੇ ਕਿਸੇ ਖਾਸ ਜਾਤੀ ਤੋਂ ਜ਼ਮੀਨ ਲੁੱਟੀ ਹੋਵੇ। ਉਸ ਸਮੇਂ ਜ਼ਮੀਨਾਂ ਦੀ ਵੰਡ ਫੌਜੀ ਸੇਵਾ ਜਾਂ ਰਾਜ ਸੇਵਾ ਦੇ ਇਨਾਮ ਵਜੋਂ ਦਿੱਤੀ ਜਾਂਦੀ ਸੀ, ਨਾ ਕਿ ਜਾਤੀ ਦੇ ਆਧਾਰ ਤੇ।
ਇਤਿਹਾਸਕਾਰ Khushwant Singh, A History of the Sikhs, Doctor J.S. Grewal, the Sikh Empire ਅਤੇ ਫਰਾਂਸ ਦੇ ਇਤਿਹਾਸਕਾਰ James Mary Laft, Maharaja Ranjit Singh Lord of Five River ਨੇ ਕਿਤੇ ਵੀ ਅਜਿਹਾ ਦੋਸ਼ ਨਹੀਂ ਲਗਾਇਆ। ਹਕੀਕਤ ਇਹ ਹੈ ਕਿ ਦਲਿਤ ਭਾਈਚਾਰਾ, ਜਿਵੇਂ ਕਿ ਚਮਾਰ, ਮਜ਼੍ਹਬੀ ਸਿੱਖ ਆਦਿ, ਉਸ ਸਮੇਂ ਸਮਾਜਿਕ ਤੇ ਆਰਥਿਕ ਤੌਰ ਤੇ ਕਮਜ਼ੋਰ ਸੀ ਅਤੇ ਉਹਨਾਂ ਕੋਲ ਵੱਡੀ ਪੱਧਰ ਤੇ ਜ਼ਮੀਨ ਨਹੀਂ ਸੀ ਜਿਸ ਨੂੰ ਖੋਹਿਆ ਜਾ ਸਕੇ। Maharaja Ranjit Singh ਨੇ ਹਮੇਸ਼ਾ ਹੀ ਸਾਰੀਆਂ ਜਾਤੀਆਂ, ਧਰਮਾਂ ਅਤੇ ਭਾਈਚਾਰਿਆਂ ਨੂੰ ਬਰਾਬਰੀ ਅਤੇ ਇੱਜ਼ਤ ਦਿੱਤੀ। ਕਿ ਅਸੀਂ ਕਹਿ ਸਕਦੇ ਹਾਂ, ਸੱਚੇ ਇਤਿਹਾਸ ਨੂੰ ਪੜ੍ਹੋ, ਅਫਵਾਹਾਂ ਨਾ ਫੈਲਾਓ। ਮਹਾਰਾਜਾ ਨੇ ਜੱਟ, ਖੱਤਰੀ, ਅਰੋੜਾ, ਰਾਜਪੂਤ, ਭੱਟ ਤੇ ਹੋਰ ਕਈ ਭਾਈਚਾਰਿਆਂ ਨੂੰ ਆਪਣੇ ਰਾਜ 'ਚ ਆਉਣ ਦਾ ਅਧਿਕਾਰ ਦਿੱਤਾ ਸੀ, ਪਰ ਕਿਸੇ ਉੱਤੇ ਜ਼ਬਰ ਜਾਂ ਭੇਦਭਾਵ ਐਵੇਂ ਦਾ ਕੁਝ ਨਹੀਂ ਕੀਤਾ ਸੀ। ਚਲੋ ਆਪਾਂ ਇਹਦੇ ਉਸ ਸਵਾਲ ਦਾ ਵੀ ਜਵਾਬ ਦੇ ਦਈਏ ਜਿਹੜਾ ਇਹ ਬਾਰ-ਬਾਰ ਵਿੱਚ ਜੋੜ ਰਿਹਾ ਵਾ, ਗੁਰਬਾਣੀ ਦੀਆਂ ਪੰਕਤੀਆਂ ਲੈ ਕੇ ਆ ਰਿਹਾ, ਤਾਂ ਜੋ ਲੋਕਾਂ ਨੂੰ ਲੱਗੇ ਕਿ ਹਾਂ ਬਈ ਇਹ ਤਾਂ ਸੱਚ ਬੋਲ ਰਿਹਾ ਵਾ, ਕਿਉਂਕਿ ਇਹ ਵਿੱਚ ਗੁਰਬਾਣੀ ਦੀਆਂ ਪੰਕਤੀਆਂ ਬੋਲ ਰਿਹਾ ਤੇ ਇਹਦਾ ਮਤਲਬ ਹੋ ਸਕਦਾ ਇਹ ਸੱਚ ਹੀ ਹੋਵੇ, ਠੀਕ ਹੈ। ਪਰ ਜਿਹੜੀਆਂ ਗੁਰਬਾਣੀ ਦੀਆਂ ਪੰਕਤੀਆਂ ਬੋਲ ਰਿਹਾ ਵਾ, ਉਹਦਾ ਇਹ ਅਰਥ ਵੀ ਬਿਲਕੁਲ ਗਲਤ ਕਰ ਰਿਹਾ ਵਾ। ਪਹਿਲੀ ਗੱਲ ਤਾਂ ਅਰਥ ਇਹ ਦੱਸ ਹੀ ਨਹੀਂ ਰਿਹਾ ਹੈ, ਇਹ ਸਿਰਫ ਉਹ ਪੰਕਤੀਆਂ ਬੋਲ ਰਿਹਾ ਵਾ ਤੇ ਆਪਣੇ ਆਪ ਨੂੰ ਇੱਕ ਤਰ੍ਹਾਂ ਡਿਫੈਂਡ ਕਰ ਰਿਹਾ ਵਾ, ਆਪਣੇ ਆਪ ਨੂੰ ਵਿਕਟਮ ਦੱਸ ਰਿਹਾ ਵਾ, ਜੋ ਕਿ ਇਹ ਹੈ ਨਹੀਂ। ਸੋ ਮੈਂ ਤੁਹਾਨੂੰ ਦੱਸਦਾ ਵਾਂ, ਜਿਹੜੀ ਇਹ ਪੰਕਤੀ ਬੋਲ ਰਿਹਾ ਫਰੀਦ ਕਿੱਕਰ ਬੀਜੇ ਜੱਟ, ਇਹ ਬਾਬਾ ਫਰੀਦ ਜੀ ਦਾ ਸ਼ਲੋਕ ਹੈਗਾ ਜਿਹੜਾ ਉਹਨਾਂ ਨੇ ਜਨਤਾ ਨੂੰ ਦੱਸਣ ਲਈ ਇੱਕ ਉਦਾਹਰਨ ਵਜੋਂ ਆਪਾਂ ਕਿਸੇ ਨੂੰ ਵੀ ਦੱਸਣ ਲਈ ਕੁਛ ਵਰਤਦੇ ਹਾਂ, ਉੱਦਾਂ ਹੀ ਫਰੀਦ ਜੀ ਨੇ ਜਨਤਾ ਨੂੰ ਉਸ ਜ਼ਿਮੀਂਦਾਰ ਦੀ ਉਦਾਹਰਨ ਦੇ ਕੇ ਸਮਝਾਇਆ ਜੋ ਬੀਜਦਾ ਤਾਂ ਕਿੱਕਰ ਹੈ ਪਰ ਆਸ ਰੱਖਦਾ ਵਾ ਅੰਗੂਰ ਦੀ, ਠੀਕ ਹੈ। ਉੱਦਾਂ ਹੀ ਉਹ ਕੱਤਦਾ ਰਹਿੰਦਾ ਸਾਰੀ ਜ਼ਿੰਦਗੀ, ਪਰ ਰੇਸ਼ਮ ਦੇ ਕੱਪੜੇ ਪਾਉਣ ਦੀ ਜਿਹੜੀ ਉਹਦੀ ਹੁੰਦੀ ਆ, ਰੇਸ਼ਮ ਦੇ ਕੱਪੜੇ ਪਾਉਣ ਦੇ ਚਾਅ ਰੱਖਦਾ ਆ, ਠੀਕ ਹੈ। ਸੋ ਇਹ ਇਸ ਦਾ ਮਤਲਬ ਹੈਗਾ ਕਿ ਬਈ ਉਹਨਾਂ ਨੇ, ਬਾਬਾ ਫਰੀਦ ਜੀ ਨੇ ਇੱਕ ਉਦਾਹਰਨ ਦਿੱਤੀ ਆ ਉਹਨਾਂ ਲੋਕਾਂ ਨੂੰ ਸਮਝਾਉਣ ਲਈ, ਠੀਕ ਹੈ ਨਾ। ਨਾ ਕਿ ਇਹ ਹਰੇਕ ਤੇ ਲਾਗੂ ਹੁੰਦੀ ਹੈ, ਨਾ ਹੀ ਇਹ ਜੱਟਾਂ ਤੇ ਲਾਗੂ ਹੁੰਦੀ ਆ, ਠੀਕ ਹੈ, ਤੇ ਨਾ ਹੀ ਇਸ ਦੇ ਕਿਰਤੀ ਕਿਸਾਨਾਂ ਤੇ ਹੁੰਦੀ ਹੈ ਜਿਹਦੀ ਇਹ ਗੱਲ ਕਰ ਰਿਹਾ ਵਾ। ਬਿਜੌਰ ਦਾ ਇੱਕ ਇਲਾਕਾ ਆ ਜਿੱਥੇ ਦੇ ਲੋਕਾਂ ਨੂੰ ਜਿਹੜੇ ਆਪਣੇ ਬਾਬਾ ਫਰੀਦ ਜੀ ਆ ਉਹ ਸਮਝਾ ਰਹੇ ਆ, ਉੱਥੇ ਦੀ ਉਦਾਹਰਨ ਦੇ ਰਹੇ ਆ। ਫਿਰ ਇਹ ਬੰਦਾ ਸਿੰਘ ਬਹਾਦਰ ਜੀ ਦੇ ਬਾਰੇ ਗੱਲਾਂ ਕਰਨ ਲੱਗ ਜਾਂਦਾ, ਜਦ ਕਿ ਇਹਨੂੰ ਬੰਦਾ ਸਿੰਘ ਬਹਾਦਰ ਜੀ ਬਾਰੇ ਵੀ ਨਹੀਂ ਪਤਾ ਹੈ। ਤੇ ਇਹਦਾ ਕਹਿਣਾ ਹੈ ਕਿ ਬੰਦਾ ਸਿੰਘ ਬਹਾਦਰ ਜੀ ਨੇ ਜਿਹੜੀਆਂ ਜ਼ਮੀਨਾਂ ਦਿੱਤੀਆਂ ਸੀਗੀਆਂ ਉਹ ਗਰੀਬਾਂ ਦੇ ਵਿੱਚ ਵੰਡੀਆਂ ਸੀਗੀਆਂ। ਚਲੋ ਫਿਲਹਾਲ ਇੱਕ ਮਿੰਟ ਲਈ ਆਪਾਂ ਉਹਨੂੰ ਮੰਨ ਲੈਂਦੇ ਹਾਂ। ਬੰਦਾ ਸਿੰਘ ਬਹਾਦਰ ਜੀ ਉਹ ਵੀ ਪਹਿਲਾਂ ਇੱਕ ਹਿੰਦੂ ਸਨ, ਠੀਕ ਹੈ, ਤੇ ਉਹ ਬ੍ਰਾਹਮਣ ਹੀ ਸਨ ਇੱਕ ਤਰ੍ਹਾਂ, ਕਾਫੀ ਉੱਚੀ ਜਾਤ ਦੇ ਸਨ। ਉਸ ਵਕਤ ਉਹਨਾਂ ਦੀ ਸੋਚ ਮੇਰੇ ਖਿਆਲ ਨਾਲ ਜੋ ਹੋਊਗੀ ਉਹ ਸ਼ਾਇਦ ਜਾਤੀ ਪ੍ਰਥਾ ਨੂੰ ਲੈ ਕੇ ਹੋਵੇ, ਕਿਉਂਕਿ ਉਸ ਟਾਈਮ ਉਹ ਵੀ ਇੱਕ ਤਰ੍ਹਾਂ ਬ੍ਰਾਹਮਣ ਸੀ, ਠੀਕ ਹੈ, ਤੇ ਇਹ ਚੀਜ਼ਾਂ ਵਾਜਬ ਜਿਹੀ ਗੱਲਾਂ ਆ ਕਿ ਉਸ ਟਾਈਮ ਜਾਤੀ ਪ੍ਰਥਾ ਸੀਗੀ। ਪਰ ਜਦੋਂ ਬੰਦਾ ਸਿੰਘ ਜੀ ਬਹਾਦਰ ਸਿੱਖ ਧਰਮ ਦੇ ਵਿੱਚ ਆਉਂਦੇ ਆ ਤੇ ਉਹਨਾਂ ਦੀ ਸੋਚ ਬਦਲ ਜਾਂਦੀ ਹੈ। ਉਹ ਹੁਕਮ ਮੰਨਦੇ ਆ ਜਿਹੜੇ ਉਹਨਾਂ ਨੂੰ ਗੁਰੂ ਜੀ ਹੁਕਮ ਦਿੰਦੇ ਆ। ਇਹ ਜਿਹੜੀਆਂ ਜ਼ਮੀਨਾਂ ਵੰਡਣ ਦੀ ਗੱਲ ਹੈਗੀ ਆ, ਉਹਦਾ ਵੀ ਕੋਈ ਇੱਦਾਂ ਇਤਿਹਾਸਕ ਤੱਥ ਜਾਂ ਪ੍ਰੂਫ ਨਹੀਂ ਹੈਗਾ। ਉਹ ਜ਼ਮੀਨ ਨੂੰ ਸਿਰਫ ਗਰੀਬੀ ਦੇ ਆਧਾਰ 'ਤੇ ਦਿੱਤਾ ਗਿਆ ਆ, ਜਾਤੀ ਦੇ ਆਧਾਰ 'ਤੇ ਨਹੀਂ ਦਿੱਤਾ ਬੰਦਾ ਸਿੰਘ ਬਹਾਦਰ ਨੇ ਵੀ। ਕਿਉਂਕਿ ਜੇ ਉਹ ਜਾਤੀ ਦੇ ਆਧਾਰ 'ਤੇ ਦਿੱਤਾ ਹੁੰਦਾ ਤੇ ਅੱਜ ਜਿਹੜੇ ਦਲਿਤ ਆ ਜਾਂ ਕਹਿ ਲਓ ਕਿ ਛੋਟੀ ਜਾਤਾਂ ਦੇ ਲੋਕ ਆ, ਉਹਨਾਂ ਕੋਲ ਜ਼ਮੀਨ ਹੋਣੀ ਚਾਹੀਦੀ ਸੀ। ਜਾਂ ਤਾਂ ਉਹ ਆਪਣੀ ਜ਼ਮੀਨ ਸਾਂਭ ਨਹੀਂ ਸਕੇ, ਉਹ ਆਪਣੀਆਂ ਜ਼ਮੀਨਾਂ ਵੇਚ ਗਏ, ਠੀਕ ਹੈ। ਤੇ ਜੇ ਉਹਨਾਂ ਨੇ ਇਹ ਕੰਮ ਕੀਤਾ, ਇਹ ਵੀ ਬਹੁਤ ਗਲਤ ਗੱਲ ਹੈ, ਕਿਉਂਕਿ ਤੁਸੀਂ ਜ਼ਮੀਨਾਂ ਨੂੰ ਵੇਚ ਰਹੇ ਹੋ ਤੇ ਬਾਅਦ 'ਚੋਂ ਤੁਸੀਂ ਦੱਸ ਰਹੇ ਹੋ ਆਪਣੇ ਆਪ ਨੂੰ ਕਿ ਬਈ ਅਸੀਂ ਤਾਂ ਵਿਕਟਮ ਆ। ਜੇ ਤੁਸੀਂ ਇਹ ਨਹੀਂ ਚਾਹੁੰਦੇ ਸੀ ਤੇ ਆਪਣੇ ਕੋਲ ਤੁਸੀਂ ਜ਼ਮੀਨਾਂ ਰੱਖਦੇ। ਦੇ ਵਿੱਚ ਕਹਿ ਰਿਹਾ ਹੈ ਕਿ ਤੁਸੀਂ ਬਰਾਬਰੀ ਸਾਨੂੰ ਦੇ ਦਓਗੇ। ਦੇਖੋ ਜੀ, ਸਿੱਖਾਂ ਨੇ ਹਰੇਕ ਜਾਤ ਜਾਂ ਕੋਈ ਵੀ ਆ, ਕੋਈ ਧਰਮ ਆ, ਹਰੇਕ ਨੂੰ ਬਰਾਬਰੀ ਦਿੱਤੀ ਹੈ ਹੁਣ ਤੱਕ, ਠੀਕ ਹੈ। ਸੋ ਇਹ ਬਰਾਬਰੀ ਭਾਲਦੇ ਆ ਕਿ ਜਿਹੜੇ ਸਿੱਖ ਆ ਉਹ ਸਾਡੇ ਵਿੱਚ ਵਿਆਹ ਵੀ ਕਰਨ ਕੁੜੀਆਂ ਦੇ, ਜੋ ਕਿ ਨਹੀਂ ਪੋਸੀਬਲ ਹੋ ਸਕਦਾ। ਮਤਲਬ ਕਿ ਇਹ ਚੀਜ਼ ਨੂੰ ਛੱਡ ਕੇ ਹਰੇਕ ਕੌਮ ਹਰੇਕ ਧਰਮ ਦੀ ਇੱਜ਼ਤ ਕਰਦੀ ਹੈ, ਉਹਨਾਂ ਦੇ ਨਾਲ ਖੜ੍ਹਦੀ ਵੀ ਹੈ, ਸਿਰਫ ਤੇ ਸਿਰਫ ਇੱਕ ਆ ਵਿਆਹ ਵਾਲੇ ਵਿਸ਼ੇ 'ਤੇ। ਵਿਆਹ ਵਾਲੇ ਵਿਸ਼ੇ ਦੀ ਤੁਹਾਨੂੰ ਗੱਲ ਦੱਸਾਂ ਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਕਿਹਾ ਹੋਇਆ ਵਾ ਕਿ ਜੋ ਖਾਲਸਾ ਹੈ ਉਹ ਸਿਰਫ ਖਾਲਸੇ ਦੇ ਵਿੱਚ ਹੀ ਵਿਆਹ ਕਰਨ। ਕਿਉਂ ਕਿਹਾ? ਆਪਾਂ ਤਾਂ ਫਿਰ ਇਹ ਵੀ ਬੋਲ ਸਕਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਇੱਥੇ ਭੇਦਭਾਵ ਕਰ ਰਹੇ ਆ, ਜਦ ਕਿ ਨਹੀਂ। ਬਹੁਤ ਸਾਰੇ ਤੱਥ ਹੁੰਦੇ ਨੇ। ਇੱਕ ਤਾਂ ਸੁਰੱਖਿਆ ਪੱਖੋਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ ਖਾਲਸਾ ਦੂਜੇ ਖਾਲਸੇ ਦੇ ਵਿੱਚ ਹੀ ਵਿਆਹ ਕਰੇ, ਉਹਨਾਂ ਦੇ ਕਹਿਣ ਦਾ ਮਤਲਬ ਸੀ ਕਿ ਜਿਹੜੀਆਂ ਖਾਲਸੇ ਦੀਆਂ ਅੰਦਰੂਨੀਆਂ ਲੜਾਈਆਂ ਦੀ ਜਾਣਕਾਰੀ ਆ ਜਾਂ ਕੁਛ ਵੀ ਆ, ਉਹ ਕਿਸੇ ਬਾਹਰਲੇ ਲੋਕਾਂ ਨੂੰ ਨਾ ਮਿਲਣ। ਕਿਸੇ ਦੂਸਰੇ ਧਰਮ ਦੇ ਵਿੱਚ ਜੇ ਵਿਆਹ ਕਰਦੇ ਆ, ਉਹਦੇ ਵਿੱਚ ਉਹ ਚੀਜ਼ਾਂ ਨਹੀਂ ਆ ਸਕਦੀਆਂ, ਕਿਉਂਕਿ ਅਸੀਂ ਇਹ ਚੀਜ਼ਾਂ ਨੂੰ ਦੇਖਦੇ ਹਾਂ, ਸਾਡੇ ਖੂਨ ਦੇ ਵਿੱਚ ਹੈ ਉਹ ਚੀਜ਼ਾਂ, ਤਾਂ ਹੀ ਅਸੀਂ ਲੜਦੇ ਹਾਂ, ਤਾਂ ਹੀ ਅਸੀਂ ਖੜ੍ਹਦੇ ਹਾਂ, ਤਾਂ ਹੀ ਉਸ ਬਾਰੇ ਬੋਲਦੇ ਹਾਂ। ਪਰ ਜਿਹਦੇ ਇਹ ਚੀਜ਼ਾਂ ਖੂਨ ਦੇ ਵਿੱਚ ਨਹੀਂ ਹੈਗੀਆਂ, ਉਹ ਇਹ ਚੀਜ਼ਾਂ ਨਹੀਂ ਕਰ ਸਕਦੇ। ਅਤੇ ਇਸ ਲਈ ਜਿਹੜਾ ਵਿਆਹ ਹੈਗਾ ਉਹ ਅਸੀਂ ਆਪਣੇ ਹੀ ਕੌਮ ਦੇ ਵਿੱਚ ਉਹਨਾਂ ਜਾਤਾਂ ਦੇ ਵਿੱਚ ਲੱਭਦੇ ਹਾਂ ਜਿਹੜੇ ਉਸ ਤਰ੍ਹਾਂ ਦੇ ਕੰਮ ਕਰਦੇ ਆ।
ਫਿਰ ਇਹ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ ਕਿ ਅੰਬੇਦਕਰ ਨੇ ਪੂਰੇ ਭਾਰਤ ਦੇ ਵਿੱਚ ਇਹ ਇੱਕ ਕਾਨੂੰਨ ਬਣਾਇਆ ਹੋਇਆ ਕਿ ਕੋਈ 17 ਕਿੱਲਿਆਂ ਤੋਂ ਵੱਧ ਜ਼ਮੀਨ ਨਹੀਂ ਖਰੀਦ ਸਕਦਾ। ਇੱਥੇ ਵੀ ਇਹ ਝੂਠੀ ਖਬਰ ਦੇ ਰਿਹਾ ਵਾ, ਲੋਕਾਂ ਨੂੰ ਗੁੰਮਰਾਹ ਕਰ ਰਿਹਾ ਵਾ, ਤੇ ਇਹੋ ਜਿਹੇ ਜਿਹੜੇ ਲੋਕ ਦੂਜਿਆਂ ਨੂੰ ਗੁੰਮਰਾਹ ਕਰਦੇ ਆ, ਇਹਨਾਂ ਤੇ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਇਹੋ ਜਿਹਾ ਭਾਰਤ ਵਿੱਚ ਕੋਈ ਕਾਨੂੰਨ ਨਹੀਂ ਹੈ ਜਿਹਦੇ ਵਿੱਚ ਇਹ ਲਿਖਿਆ ਹੋਵੇ ਕਿ ਤੁਸੀਂ 17 ਕਿੱਲਿਆਂ ਤੋਂ ਵੱਧ ਜ਼ਮੀਨ ਨਹੀਂ ਰੱਖ ਸਕਦੇ। ਦੂਸਰੀ ਗੱਲ, ਜਿਹੜਾ ਜ਼ਮੀਨ ਦਾ ਵਿਸ਼ਾ ਆ, ਉਹ ਰਾਜਾਂ, ਸਟੇਟਸ, ਰਾਜਾਂ ਦਾ ਵਿਸ਼ਾ ਆ, ਨਾ ਕਿ ਉਹ ਵਿਸ਼ਾ ਹੈਗਾ ਵਾ ਭਾਰਤ ਦਾ, ਸੈਂਟਰ ਸਰਕਾਰ ਦਾ। ਸੋ ਜਿਹੜੇ ਪੰਜਾਬ ਆ, ਪੰਜਾਬ ਰਾਜ ਦੀ ਜਿਹੜੀ ਸਰਕਾਰ ਆ, ਉਹਨਾਂ ਨੇ ਇਹਦੇ ਤੇ ਕਾਨੂੰਨ ਬਣਾਇਆ ਹੋਇਆ ਵਾ ਤੇ ਉਹ ਪਹਿਲਾਂ 17.5 ਕਿੱਲੇ ਸੀ, ਹੁਣ ਉਹ ਵਧਾ ਕੇ 25 ਕਿੱਲੇ ਕਰ ਦਿੱਤਾ ਗਿਆ ਹੈ। 25 ਕਿੱਲੇ ਵੀ ਇੱਕ ਬੰਦੇ ਨੂੰ ਫੈਮਿਲੀ ਦੇ ਵਿੱਚ, ਜੇ ਅਗਰ ਉਹਦੀ ਘਰ ਵਾਲੀ ਹੈ ਉਹਨੂੰ ਵੀ 25 ਕਿੱਲੇ ਹੈ, ਅਗਰ ਉਹਦੇ ਬੱਚੇ ਕੰਮ ਕਰਨ ਜੋਗੇ ਆ, ਖੇਤੀ ਕਰਨ ਜੋਗੇ ਆ, ਤੇ ਹਰੇਕ ਬੱਚੇ ਨੂੰ ਵੀ 25 ਕਿੱਲੇ ਮਿਲਣਗੇ। ਸੋ ਇਸ ਹਿਸਾਬ ਨਾਲ ਅਗਰ ਤੁਹਾਡੀ ਫੈਮਿਲੀ ਦੇ ਵਿੱਚ ਤੁਸੀਂ 4 ਜਣੇ ਹੋ, ਤੁਸੀਂ 100 ਕਿੱਲੇ ਜ਼ਮੀਨ ਖਰੀਦ ਸਕਦੇ ਹੋ। ਤੇ ਜ਼ਮੀਨ ਵੀ ਇਹ ਹੈ ਕਿ ਜ਼ਮੀਨ ਦੀ ਉਹਦੇ ਵਿੱਚ ਕੈਟਾਗਰੀ ਜ਼ਰੂਰ ਹੈ, ਮਤਲਬ ਕਿ ਇੱਕ ਹਾਂ ਤੁਸੀਂ ਆਹੀ ਜ਼ਮੀਨ ਖਰੀਦਣੀ ਹੈ, ਉਹਦੇ ਵਿੱਚ ਜ਼ਿਆਦਾਤਰ ਸਰਕਾਰ ਨੇ ਇਹ ਰੱਖਿਆ ਹੋਇਆ ਕਿ ਜਿਹੜੀ ਜ਼ਮੀਨ ਬੰਜਰ ਆ ਜਾਂ ਜਿਹਦੇ ਤੇ ਫਸਲ ਘੱਟ ਹੁੰਦੀ ਆ, ਤੁਸੀਂ ਉਹ ਜ਼ਮੀਨ ਖਰੀਦੋ, ਉਹਦੇ ਵਿੱਚ ਤੁਹਾਨੂੰ ਅਸੀਂ ਇੰਨੀ ਜ਼ਮੀਨ ਦੇ ਸਕਦੇ ਹਾਂ। ਕਿਉਂਕਿ ਉਸ ਨਾਲ ਕੀ ਹੈ ਕਿ ਐਂਡ ਆਫ ਡੇ ਮਤਲਬ ਕਿ ਇਹ ਤੁਸੀਂ ਫਸਲਾਂ ਉਗਾ ਕੇ ਲੋਕਾਂ ਦੀ ਮਦਦ ਕਰ ਰਹੇ ਹੋ। ਸੋ ਇਹਦਾ 17.5 ਕਿੱਲੇ ਵਾਲਾ, ਸੌਰੀ 17 ਕਿੱਲੇ ਵਾਲਾ ਜਿਹੜਾ ਬਿਆਨ ਆ ਨਾ, ਉਹ ਬਿਲਕੁਲ ਬਿਲਕੁਲ ਮਨ ਘੜਤ ਹੈ। ਇਹੋ ਜਿਹਾ ਕੁਛ ਨਹੀਂ, ਨਾ ਹੀ ਇੱਦਾਂ ਦਾ ਕੋਈ ਅੰਬੇਦਕਰ ਨੇ ਕਾਨੂੰਨ ਦੇ ਵਿੱਚ ਲਿਖਿਆ ਵਾ। ਤੇ ਮੈਂ ਇਹੀ ਚਾਹੁੰਦਾ ਕਿ ਪਹਿਲਾਂ ਇਹ ਤੱਥਾਂ ਦੇ ਆਧਾਰ 'ਤੇ ਚੀਜ਼ ਨੂੰ ਦੇਖਿਆ ਕਰੇ, ਫਿਰ ਵੀਡੀਓ ਪਾਇਆ ਕਰੇ, ਕਿਉਂਕਿ ਇਹਦੇ ਵੀਡੀਓ ਪਾਉਣ ਦੇ ਨਾਲ ਲੋਕਾਂ, ਇੱਕ ਤਾਂ ਲੋਕ ਗੁੰਮਰਾਹ ਹੁੰਦੇ ਆ, ਦੂਜਾ ਜਿਹੜੇ ਭਾਈਚਾਰਾ ਆ ਉਹਨਾਂ ਦੇ ਵਿੱਚ ਨਫ਼ਰਤ ਵੱਧਦੀ ਆ, ਠੀਕ ਆ। ਤੇ ਮੈਂ ਨਹੀਂ ਚਾਹੁੰਦਾ ਕਿ ਬਈ ਆਪਣੇ ਭਾਈਚਾਰੇ ਦੇ ਵਿੱਚ ਕੋਈ ਨਫ਼ਰਤ ਹੋਵੇ, ਤੇ ਇਹੋ ਜਿਹੀ ਕੋਈ ਨਫ਼ਰਤ ਹੈ ਵੀ ਨਹੀਂ। ਅਗਰ ਅੱਜ ਦੀ ਆਪਾਂ ਗੱਲ ਕਰੀਏ, ਮੈਂ ਇੱਕ ਸਿੱਖ ਹਾਂ, ਠੀਕ ਆ, ਜੱਟ ਫੈਮਿਲੀ ਤੋਂ ਬਿਲੋਂਗ ਕਰਦਾ ਵਾਂ, ਤੇ ਜੇ ਮੈਂ ਆਪਣੀ ਗੱਲ ਕਰਾਂ, ਮੇਰੇ ਕੋਲ ਕੱਲ੍ਹ ਨੂੰ ਕੋਈ ਇਹੋ ਜਿਹਾ ਗਰੀਬ ਬੰਦਾ ਆ ਜਾਂਦਾ ਵਾ ਜਿਹਨੂੰ ਕੋਈ ਮਦਦ ਦੀ ਲੋੜ ਆ, ਜਾਂ ਉਹਦੀ ਕੋਈ ਘਰ ਜ਼ਬਰਦਸਤੀ ਉਹਦਾ ਦੱਬ ਰਿਹਾ ਵਾ, ਜਾਂ ਉਹਦਾ ਕੋਈ ਕੰਮ ਬੰਦ ਕਰਾ ਰਿਹਾ, ਤਾਂ ਮੈਂ ਉਹਦੇ ਨਾਲ ਖੜੂੰਗਾ। ਮੈਂ ਉਹਦੇ ਨਾਲ ਖੜੂੰਗਾ ਕਿਉਂਕਿ ਮੈਂ ਇੱਕ ਸਿੱਖ ਹਾਂ। ਜਿਹਦੇ ਨਾਲ ਮੈਂ ਖੜ੍ਹ ਰਿਹਾ ਉਹ ਕੀ ਆ, ਉਹ ਮੇਰੇ ਲਈ ਮਾਇਨੇ ਨਹੀਂ ਰੱਖਦਾ, ਪਰ ਮੈਂ ਸਿੱਖ ਹਾਂ, ਮੇਰੇ ਗੁਰੂਆਂ ਨੇ ਹਰੇਕ ਨਾਲ ਮੈਨੂੰ ਖੜ੍ਹਨਾ ਸਿਖਾਇਆ ਤੇ ਮੈਂ ਹਰੇਕ ਦੇ ਨਾਲ ਖੜੂੰਗਾ। ਕੱਲ੍ਹ ਨੂੰ ਇਸ ਬੰਦੇ 'ਤੇ ਵੀ ਕੋਈ ਮੁਸੀਬਤ ਆਊਗੀ ਤੇ ਮੈਂ ਇਹਦੇ ਨਾਲ ਵੀ ਖੜਾਂਗਾ। ਪਰ ਫਿਲਹਾਲ ਤਾਂ ਮੈਨੂੰ ਇਹੀ ਲੱਗ ਰਿਹਾ ਵੀ ਇਸ ਬੰਦੇ 'ਤੇ ਪਰਚਾ ਦੇਣਾ ਬਣਦਾ ਹੈ, ਇਹਦੇ 'ਤੇ ਕਾਰਵਾਈ ਕਰਨੀ ਬਣਦੀ ਹੈ, ਕਿਉਂਕਿ ਇਹ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਪੈਦਾ ਕਰ ਰਿਹਾ ਵਾ, ਗਲਤ ਜਾਣਕਾਰੀ ਦੇ ਰਿਹਾ ਵਾ, ਭਾਈਚਾਰੇ ਨੂੰ ਆਪਸ 'ਚ ਲੜਾ ਰਿਹਾ ਵਾ, ਗੁਰੂਆਂ ਦੀ ਇਹ ਬੇਅਦਬੀ ਕਰ ਰਿਹਾ ਵਾ। ਗੁਰੂ ਗ੍ਰੰਥ ਸਾਹਿਬ ਜੀ ਨੂੰ ਇਹ ਬਿਲਕੁਲ ਨਹੀਂ ਮੰਨਦਾ। ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪੰਕਤੀਆਂ ਚੱਕ ਕੇ ਸਿਰਫ ਲੋਕ ਅਫਵਾਹਾਂ ਫੈਲਾ ਰਿਹਾ ਵਾ। ਤੋਂ ਇਹ ਬਹੁਤ ਸਾਰੀਆਂ ਗੱਲਾਂ ਸਿਰਫ ਇੱਕ ਵੀਡੀਓ ਦੇ ਵਿੱਚ ਹੀ ਕਰ ਰਿਹਾ ਵਾ ਤੇ ਮੇਰੇ ਖਿਆਲ ਨਾਲ ਇਹਦੀਆਂ ਸੈਂਕੜੇ ਵੀਡੀਓ ਹੋਣਗੀਆਂ ਜਿਹਦੇ ਵਿੱਚ ਇਹ ਪਤਾ ਨਹੀਂ ਕੀ ਕੁਝ ਬੋਲਦਾ ਹੋਊਗਾ ਤੇ ਕਦੇ ਧਿਆਨ ਹੀ ਨਹੀਂ ਦਿੱਤਾ। ਪਰ ਮੈਂ ਜਦੋਂ ਇਸ ਦੀ ਆਹ ਵੀਡੀਓ ਦੇਖੀ, ਮੈਨੂੰ ਲੱਗਿਆ ਕਿ ਹਾਂ, ਇਹਦਾ ਜਵਾਬ ਦੇਣਾ ਬਣਦਾ ਹੈ। ਤੇ ਇਹ ਵੀ ਅਗਰ ਸਹੀ ਹੈ ਤੇ ਮੈਂ ਚਾਹੁੰਦਾ ਕਿ ਇਸ ਵੀਡੀਓ ਦਾ ਮੇਰੀ ਦਾ ਜਵਾਬ ਦੇਵੇ, ਮੈਨੂੰ ਦੱਸੇ ਜੋ ਮੈਂ ਤੱਥ ਪੇਸ਼ ਕੀਤੇ ਆ ਉਹਦੇ ਆਧਾਰ ਤੇ ਸਿੱਖ, ਜੱਟ, ਕਿਰਤੀ ਕਿਸਾਨ ਇਹ ਕਿੱਥੇ ਜ਼ਿੰਮੇਵਾਰ ਨੇ। ਬੰਦਾ ਸਿੰਘ ਬਹਾਦਰ ਦਾ ਇਤਿਹਾਸ ਪੜ੍ਹੇ, ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਪੜ੍ਹੇ, ਖਾਲਸੇ ਦਾ ਇਤਿਹਾਸ ਪੜ੍ਹੇ, Maharaja Ranjit Singh ਦਾ ਇਤਿਹਾਸ ਪੜ੍ਹੇ ਤੇ ਉਹਨਾਂ ਦਾ ਰਾਜ ਪੜ੍ਹੇ। ਮੈਂ ਕਿਤਾਬਾਂ ਪਹਿਲਾਂ ਹੀ ਆਪਣੇ ਵੀਡੀਓ ਦੇ ਵਿੱਚ ਮੈਂਸ਼ਨ ਕਰ ਚੁੱਕਿਆ ਵਾਂ, ਇਹ ਉਹ ਕਿਤਾਬਾਂ ਪੜ੍ਹੇ ਤੇ ਤੱਥਾਂ ਦੇ ਆਧਾਰ ਤੇ ਅਗਲੀ ਵੀਡੀਓ ਦੇ ਵਿੱਚ ਮੈਨੂੰ ਜਵਾਬ ਦੇਵੇ ਜਾਂ ਹਰੇਕ ਸਿੱਖ ਜਾਂ ਪੰਜਾਬੀ ਨੂੰ ਜਵਾਬ ਦੇਵੇ। ਤੇ ਜੇ ਇਹਦੇ ਕੋਲ ਜਵਾਬ ਨਹੀਂ ਹੈ ਤੇ ਆਪਣੀ ਇਸ ਵੀਡੀਓ ਦੇ ਉੱਤੇ ਇਹ ਮਾਫੀ ਮੰਗੇ ਤੇ ਬੋਲੇ ਕਿ ਬਈ ਮੈਨੂੰ ਇਸ ਚੀਜ਼ ਬਾਰੇ ਕੋਈ ਜਾਣਕਾਰੀ ਨਹੀਂ ਸੀ, ਮੈਂ ਬਿਨਾਂ ਜਾਣਕਾਰੀ ਤੋਂ ਸਿਰਫ ਸੁਣੀਆਂ ਗੱਲਾਂ ਦੇ ਆਧਾਰ ਤੇ ਇਹ ਵੀਡੀਓ ਬਣਾਈ ਸੀ। ਇਸ ਲਈ ਮੈਂ ਸਾਰੀ ਸੰਗਤ ਤੋਂ, ਸਿੱਖ ਕੌਮ ਤੋਂ, ਦਲਿਤ ਭਾਈਚਾਰੇ ਤੋਂ, ਸਾਰਿਆਂ ਤੋਂ, ਜੋ ਵੀ ਪੰਜਾਬੀ ਹੈ ਸਾਰਿਆਂ ਤੋਂ ਮੈਂ ਮਾਫੀ ਮੰਗਦਾ ਵਾਂ। ਫਿਰ ਅਸੀਂ ਇੰਨੇ ਵੀ ਕਰੂਰ ਨਹੀਂ ਆ ਕਿ ਤੈਨੂੰ ਮਾਫ ਨਹੀਂ ਕਰ ਸਕਦੇ, ਠੀਕ ਹੈ। ਉਹ ਅਸੀਂ ਤੁਹਾਨੂੰ ਜ਼ਰੂਰ ਮਾਫ ਕਰਾਂਗੇ ਜੇ ਤੁਸੀਂ ਮਾਫੀ ਮੰਗੋਗੇ ਤੇ ਤੁਹਾਡੀ ਇਹ ਪਹਿਲੀ ਤੇ ਆਖਰੀ ਗਲਤੀ ਸਮਝ ਕੇ ਇਹ ਅਸੀਂ ਮਾਫ ਕਰਨ ਲਈ ਤਿਆਰ ਹਾਂ। ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਮੇਰੀ ਵੀਡੀਓ ਦੇਖੀ। ਮੈਂ ਚਾਹੁੰਦਾ ਕਿ ਤੁਸੀਂ ਇਹ ਵੀਡੀਓ ਨੂੰ ਇਸ ਬੰਦੇ ਤੱਕ ਜ਼ਰੂਰ ਪਹੁੰਚਾਓ। ਅਗਰ ਤੁਹਾਡੇ ਕੋਲ ਕੋਈ ਵੀ ਇਹਦਾ ਕੰਟੈਕਟ ਹੈ, ਤੁਸੀਂ ਇਹਨੂੰ ਸਿੱਧਾ ਵੀ ਭੇਜ ਸਕਦੇ ਹੋ ਵੀਡੀਓ। ਮੇਰਾ ਕੋਈ ਵੀ ਇਹ ਵੀਡੀਓ ਤੇ ਵਿਊ ਲੈਣਾ, ਲਾਈਕ ਲੈਣਾ, ਸ਼ੇਅਰ ਲੈਣ ਦਾ ਕੋਈ ਮਕਸਦ ਨਹੀਂ ਹੈਗਾ। ਅਗਰ ਕੋਈ ਵੀ ਇਸ ਬੰਦੇ ਨੂੰ ਜਾਣਦਾ ਵਾ, ਉਹ ਸਿੱਧਾ ਇਸ ਨੂੰ ਵੀਡੀਓ ਭੇਜ ਦੇਵੇ, ਇਹ ਵੀਡੀਓ ਬਣਾ ਕੇ ਆਪਣੇ ਪਾਵੇ, ਵਿਊ ਲਵੇ, ਲਾਈਕ ਲਵੇ, ਸ਼ੇਅਰ ਲਵੇ, ਉਹ ਤੋਂ ਪੈਸੇ ਕਮਾਏ, ਮੈਨੂੰ ਉਸ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਮੈਂ ਸਿਰਫ ਤੇ ਸਿਰਫ ਆਪਣੇ ਸਿੱਖ ਕੌਮ ਦੇ ਰਾਜੇ, ਗੁਰੂ, ਉਹਨਾਂ ਨੂੰ ਸਪੋਰਟ ਕਰਦਾ ਵਾਂ ਤੇ ਉਹਨਾਂ ਦੀ ਇਸ ਬਾਈ ਨੇ ਜੋ ਵੀ ਗੱਲਾਂ ਕੀਤੀਆਂ ਉਹਦੇ ਨਾਲ ਉਹਨਾਂ ਦੀ ਇੱਕ ਬੇਇੱਜ਼ਤੀ ਹੋਈ ਆ, ਬੇਅਦਬੀ ਹੋਈ ਆ, ਜਿਸ ਕਰਕੇ ਮੈਂ ਇਸ ਚੀਜ਼ ਦਾ ਜਵਾਬ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।